ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਅਸੀਂ ਪਹਿਲਾਂ ਕਰਦੇ ਰਹੇ ਹਾਂ ਇਸ ਤਰ੍ਹਾਂ ਸਿੰਘ ਇਕੱਠੇ ਹੋ ਕੇ, ਹੁਣ ਵੀ ਆਪਾਂ ਇਸ ਚੀਜ਼ ਨੂੰ ਕਰ ਸਕਦੇ ਹਾਂ। ਜਿਵੇਂ ਆਪਾਂ ਸਾਰੇ ਸਿੱਖ ਹੁੰਦੇ ਹੀ ਆ, ਮਿੱਤਰਤਾ ਹੀ ਹੁੰਦੀ ਹੈ, ਚਾਰ ਸਿੰਘ ਪੰਜ ਸਿੰਘ ਇਕੱਠੇ ਹਨਾ, ਅੰਮ੍ਰਿਤਧਾਰੀ ਸਿੱਖ, ਗੁਰੂ ਕੇ ਸਿੱਖ, ਪੰਜ ਪੰਜ ਸਿੰਘ ਮਿਲ ਕੇ ਕੋਈ ਜਾਪ ਰੱਖ ਲਓ ਸਰਬੱਤ ਦੇ ਭਲੇ ਲਈ। ਜਿਸ ਤਰ੍ਹਾਂ ਮੰਨ ਲਓ ਪੰਜ ਸਿੰਘ ਪੰਜ ਸਿੰਘ ਕੋਈ ਮਿੱਤਰ ਹੈਗੇ ਆਪਸ ਵਿੱਚ ਜਾਂ ਸੰਗਤੀ ਰੂਪ ਦੇ ਵਿੱਚ ਗੁਰਮੁਖੋ, ਤਾਂ ਤੁਸੀਂ ਰੱਖ ਲਓ ਸਵਾ ਲੱਖ ਜਾਪ ਜਪਜੀ ਜਪਜੀ ਸਾਹਿਬ ਦਾ ਰੱਖ ਲਓ, ਚੌਪਈ ਸਾਹਿਬ ਦਾ ਰੱਖ ਲਓ। ਉਸ ਤੋਂ ਬਾਅਦ ਵੀ ਉਸ ਜਾਪ ਨੂੰ ਵੰਡ ਲਓ। ਫਿਰ ਜਦੋਂ ਸਵਾ ਲੱਖ ਹੋ ਗਿਆ, ਉਹਦਾ ਭੋਗ ਪਾਓ ਸਰਬੱਤ ਦੇ ਭਲੇ ਵਾਸਤੇ। ਤੁਹਾਡੀ ਆਪਣੀ ਵੀ ਆਤਮਿਕ ਤਰੱਕੀ ਹੋਏਗੀ ਤੇ ਇਹ ਸੰਸਾਰ ਵਾਸਤੇ ਵੀ ਬਹੁਤ ਭਲੇ ਦਾ ਕਾਰਜ ਹੈ। ਤੇ ਜਿਹੜੇ ਗੁਰੂ ਕੇ ਸਿੱਖ ਇਸ ਤਰ੍ਹਾਂ ਕਰਨਗੇ ਨਾ, ਉਹਨਾਂ ਨੂੰ ਕਮੀ ਨਹੀਂ ਕੋਈ ਰਹਿਣੀ, ਸੰਸਾਰੀ ਕਮੀ ਤਾਂ ਕੋਈ ਰਹੇਗੀ ਨਹੀਂ। ਦੂਸਰੀ ਗੱਲ, ਆਤਮਿਕ ਖਜ਼ਾਨਾ ਵੀ ਭਰਪੂਰ ਹੋ ਜਾਏਗਾ। ਪੁਰਾਤਨ ਸਮਿਆਂ ਦੇ ਵਿੱਚ ਗੁਰੂ ਕੇ ਸਿੱਖ ਰਲ ਕੇ ਇਸ ਤਰ੍ਹਾਂ ਕਰਦੇ ਹੁੰਦੇ ਸਨ, ਉਹਨਾਂ 'ਚ ਪ੍ਰੇਮ ਬਹੁਤ ਸੀ। ਸੋ ਆਪਾਂ ਵੀ ਸਾਰਿਆਂ ਨੇ ਉਸੇ ਮਾਰਗ ਤੇ ਚੱਲਣ ਦਾ ਯਤਨ ਕਰਨਾ ਹੈ। ਇਸ ਤਰ੍ਹਾਂ ਵੀ ਜਾਪ ਸ਼ੁਰੂ ਕੀਤਾ ਜਾ ਸਕਦਾ ਹੈ। ਪੰਜ ਪੰਜ ਸਿੰਘ ਮਿਲ ਕੇ ਨਾ ਸਰਬੱਤ ਦੇ ਭਲੇ ਲਈ ਜਾਪ ਕਰੋ। ਦਸ ਵੀ ਹੋ ਸਕਦੇ ਹੋ, ਗਿਆਰਾਂ ਵੀ ਸਿੰਘ ਇਕੱਠੇ ਹੋ ਸਕਦੇ ਹੋ, ਜਿੰਨੇ ਵੀ ਮਤਲਬ ਹਨਾ। ਸੋ ਪੰਜ ਸਿੰਘਾਂ ਦੇ ਵਿੱਚ ਤਾਂ ਮਹਾਰਾਜ ਜੀ ਨੇ ਆਪਣਾ ਵਾਸਾ ਦੱਸਿਆ। ਸੋ ਇਹ ਵੀ ਇੱਕ ਜੁਗਤ ਹੈ ਸਰਬੱਤ ਦੇ ਭਲੇ ਲਈ ਜਾਪ ਕਰਨ ਦੀ। ਬਹੁਤ ਫਰਕ ਪੈਂਦਾ ਹੈ ਇਸ ਨਾਲ, ਤੁਸੀਂ ਮੰਨੋ ਚਾਹੇ ਨਾ ਮੰਨੋ, ਜਦੋਂ ਇਸ ਤਰ੍ਹਾਂ ਜਾਪ ਹੁੰਦਾ ਹੈ ਨਾ, ਇਹ ਸਤਯੁਗ ਦੁਆਪਰ ਤ੍ਰੇਤਾ ਤੋਂ ਹੁੰਦਾ ਆ ਰਿਹਾ। ਇਸ ਤਰ੍ਹਾਂ ਚੰਗੀਆਂ ਰੂਹਾਂ ਮਿਲ ਕੇ ਸਰਬੱਤ ਦੇ ਭਲੇ ਦੇ ਕਾਰਜ ਕਰਦੀਆਂ ਹੁੰਦੀਆਂ ਸਨ। ਸੋ ਸਤਿਗੁਰੂ ਮਹਾਰਾਜ ਜੀ ਦਾ ਵੀ ਹੁਕਮ ਹੈ ਆਪਾਂ ਨੂੰ, ਸੋ ਇਸ ਤਰ੍ਹਾਂ ਕਰਨ ਦਾ ਆਪਾਂ ਕਰ ਸਕਦੇ ਹਾਂ। ਗੁਰੂ ਕੇ ਸਿੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।